ਸੁਭਾਅ ਥੋੜ੍ਹਾ ਜੇ ਝੱਲੇ ਆਂ, ਥੋੜ੍ਹੇ ਜਿਹੇ ਕੱਲੇ ਆਂ। ਕਈਆਂ ਲਈ ਮਾੜੇ ਆਂ ਤੇ ਕਈਆਂ ਲਈ ਚੰਗੇ ਆਂ। ਸਾਡੀ ਚੁੱਪ ਨੂੰ ਕਦੇ ਵੀ ਬੇਵੱਸੀ ਨਾ ਸਮਝੋ, ਬੋਲਣਾ ਵੀ ਆਉਂਦਾ ਤੇ ਰੋਲਣਾ ਵੀ ਆਉਂਦਾ। ਕਈਆਂ ਸਾਨੂੰ ਵਰਤ ਕੇ ਬੇਈਮਾਨ ਦੱਸਦੇ ਨੇ, ਪਿੱਠ 'ਤੇ ਨਿੰਦਦੇ, ਮੂੰਹ 'ਤੇ ਆਪਣੀ ਜਾਨ ਦੱਸਦੇ। ਕਈਆਂ ਸਾਨੂੰ ਵਰਤ ਕੇ ਬੇਈਮਾਨ ਦੱਸਦੇ ਨੇ, ਪਿੱਠ 'ਤੇ ਨਿੰਦਦੇ, ਮੂੰਹ 'ਤੇ ਆਪਣੀ ਜਾਨ ਦੱਸਦੇ ਨੇ। ਅਸੀਂ ਜ਼ਮਾਨੇ ਵੱਲ ਕਦੇ ਖ਼ਿਆਲ ਨਹੀਂ ਕਰਦੇ, ਜਿੱਥੇ ਜ਼ਮੀਰ ਨਾ ਮੰਨੇ ਉੱਥੇ ਸਲਾਮ ਨਹੀਂ ਕਰਦੇ, ਕਲਾਮ ਨਹੀਂ ਕਰਦੇ। ਉਹ ਲੋਕ ਜੋ ਸਾਥੋਂ ਸੜਦੇ ਆ, ਮਹਿਫ਼ਲ ਆਪਣੀ ਲਾਉਂਦੇ ਤੇ ਚਰਚਾ ਫਿਰ ਸਾਡੀ ਕਰਦੇ ਆ। ਜੋ ਸਾਥੋਂ ਸੜਦੇ ਆ, ਮਹਿਫ਼ਲ ਆਪਣੀ ਲਾਉਂਦੇ ਆ ਤੇ ਚਰਚਾ ਫਿਰ ਸਾਡੀ ਕਰਦੇ ਆ।